ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਚੌਦਾਂ ਕੁੰਡੇ ਪਾਏ ਆ ਜੀ। ਬਾਰਾਂ ਕੁੰਡੇ ਆਪਣੇ ਡਿਜ਼ਾਈਨ ਦੇ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ ਤੇ ਆਪਾਂ ਕੁੰਡੇ ਹੀ ਪਾਏ ਆ ਹਾਲੇ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਝ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਵੀ ਬਣਦਾ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਨਵੇਂ ਦੇਖਣ ਵਾਲੇ ਜਿਹੜੇ ਉਹ ਜ਼ਰੂਰ ਚੈਨਲ ਨੂੰ subscribe ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦੇਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਚਲੋ ਜੀ, ਆਪਾਂ ਬਣਾਉਂਦੇ ਹਾਂ ਜੀ। ਉਲਟੀ ਸਿਲਾਈ ਬਣਾਈ ਆਪਾਂ ਪਹਿਲੀ, ਤੇ ਆਪਾਂ ਪੂਰੀ ਸਿਲਾਈ ਉਲਟੀ ਉਲਟੀ ਬਣਾਵਾਂਗੇ। ਡਿਜ਼ਾਈਨ ਜੀ ਤੁਸੀਂ ਕੋਟੀ ਬਣਾਓ, ਸਵੈਟਰ ਬਣਾਓ, ਜੈਕਟ ਬਣਾਓ, ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਜਲਦੀ ਵੀ ਬਹੁਤ ਬਣਦਾ ਤੇ ਸੋਹਣਾ ਵੀ ਬਹੁਤ ਲੱਗਦਾ ਜੀ। ਹਰੇਕ ਰੰਗ ਤੇ ਜਚਣ ਵਾਲਾ ਡਿਜ਼ਾਈਨ ਹੈ ਜੀ। ਆਹ ਸਿਲਾਈ ਵੀ ਆਪਾਂ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰਾਂਗੇ ਜੀ। ਉਲਟੀ ਸਾਈਡ ਆ ਗਈ ਜੀ ਆਪਾਂ ਫਿਰ ਤੋਂ। ਇਹ ਸਿਲਾਈ ਵੀ ਆਪਾਂ ਪੂਰੀ ਉਲਟੀ ਉਲਟੀ ਬਣਾਉਣੀ ਹੈ। ਆਪਾਂ ਜਦੋਂ ਡਿਜ਼ਾਈਨ ਬਣਾਉਣਾ, ਕੋਟੀ ਸਵੈਟਰ ਬਣਾਉਣਾ, ਬਾਰਡਰ ਬਣਾ ਕੇ ਆਪਾਂ ਚਾਰ ਸਿਲਾਈਆਂ ਉੱਪਰ ਪਲੇਨ ਕੱਢ ਲੈਣੀਆਂ ਜੀ। ਚਾਰ ਸਿਲਾਈਆਂ ਆਪਾਂ ਸਿੱਧੀਆਂ ਸਿੱਧੀਆਂ ਬਣਾ ਲੈਣੀਆਂ, ਸਿੱਧੇ ਪਾਸੇ ਤੋਂ ਉਲਟੇ ਪਾਸੇ ਤੋਂ ਉਲਟੀਆਂ ਤੇ ਸਿੱਧੇ ਪਾਸੇ ਤੋਂ ਸਿੱਧੀਆਂ। ਆਪਣੀ ਹੁਣ ਆਹ ਵਾਲੀ ਆਹ ਥੱਲੇ ਵਾਲੀ ਸਿਲਾਈ ਛੱਡ ਕੇ ਤਾਂ ਆਪਣੀ ਇਹ ਚੌਥੀ ਸਿਲਾਈ ਹੈ ਜੀ। ਜਿਹੜੀ ਆਪਾਂ ਪਹਿਲੀ ਸਿਲਾਈ ਬਣਾਈ ਸੀ ਕੁੰਡੇ ਪਾ ਕੇ, ਉਹ ਛੱਡ ਕੇ ਚੌਥੀ ਸਿਲਾਈ ਹੈ ਜੀ, ਤੇ ਇਹ ਵੀ ਆਪਾਂ ਸਿੱਧੀ ਬਣਾ ਲੈਣੀ ਹੈ। ਡਿਜ਼ਾਈਨ ਆਪਣਾ ਉਲਟੀ ਸਾਈਡ ਤੋਂ ਸਟਾਰਟ ਹੋਊਗਾ ਜੀ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਆਹ ਲਓ ਜੀ, ਉਲਟੀ ਸਾਈਡ ਆ ਗਏ ਆਪਾਂ। ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ, ਧਾਗਾ ਪਿੱਛੇ ਕਰਾਂਗੇ। ਆ ਦੋ ਕੁੰਡੇ ਲਵਾਂਗੇ ਆਪਾਂ ਜੀ। ਸਿਲਾਈ ਤੇ ਆਪਾਂ ਦੋ ਕੁੰਡੇ ਲਏ ਆ, ਇੱਕ ਵਾਰੀ ਬਣਾਇਆ, ਫਿਰ ਆਪਾਂ ਇਹਨੂੰ ਵਲ ਪਾ ਕੇ ਦੋ ਵਾਰੀ ਬਣਾ ਲਵਾਂਗੇ ਤੇ ਆਪਾਂ ਕੁੰਡੇ ਛੱਡ ਦਿਆਂਗੇ ਜੀ ਇਹ। ਅੱਗੇ ਫਿਰ ਆਪਾਂ ਦੋ ਕੁੰਡੇ ਲਵਾਂਗੇ, ਇੱਕ ਵਾਰੀ ਬਣਾਏ, ਦੋ ਵਾਰੀ, ਦੋ ਕੁੰਡਿਆਂ ਤੋਂ ਆਪਾਂ ਤਿੰਨ ਕੁੰਡੇ ਬਣਾ ਲੈਣੇ ਆ ਜੀ। ਚਾਰ ਸਲਾਈਆਂ ਆਪਾਂ ਪਲੇਨ ਕੱਢਣੀਆਂ ਤੇ ਦੋ ਸਲਾਈਆਂ ਦੇ ਵਿੱਚ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਲਓ ਜੀ, ਆਪਾਂ ਸਾਰੇ ਕੁੰਡੇ ਬਣਾ ਲਏ, ਦੋਵਾਂ ਤੋਂ ਤਿੰਨ ਕੁੰਡੇ ਬਣਾ ਲਏ ਆਪਾਂ ਪੂਰੀ ਸਿਲਾਈ 'ਚ। ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲੈਂਦੇ ਹਾਂ। ਸਿੱਧੇ ਪਾਸੇ ਆ ਗਏ ਜੀ ਆਪਾਂ। ਹੁਣ ਆਪਾਂ ਫਸਟ ਵਾਲਾ ਕੁੰਡਾ ਤਾਰਿਆ। ਹੁਣ ਆਪਾਂ ਜਿਹੜਾ ਆਪਣਾ ਆਹ ਵਾਲਾ ਕੁੰਡਾ ਹੈਗਾ, ਜਿਹੜਾ ਆਪਾਂ ਵਲ ਪਾਇਆ ਸੀਗਾ ਵਿਚਾਲੜਾ, ਇਹਨੂੰ ਆਪਾਂ ਇਸ ਤਰ੍ਹਾਂ ਲੈ ਲੈਣਾ ਸਿਲਾਈ ਤੇ, ਤੇ ਜਿਹੜੇ ਆਪਣੇ ਦੋ ਕੁੰਡੇ ਆ ਦੋਵਾਂ ਦਾ ਇੱਕ ਕਰ ਦਾਂਗੇ, ਤਾਂ ਆਪਣੇ ਦੋ ਕੁੰਡੇ ਹੋ ਗਏ ਜੀ। ਫਿਰ ਤੋਂ ਆਹ ਵਾਲਾ ਜਿਹੜਾ ਵਿਚਾਲੇ ਕੁੰਡਾ ਆਪਾਂ ਇਹਨੂੰ ਲੈਣਾ ਸਿਲਾਈ ਤੇ, ਤੇ ਇਹਨੂੰ ਇਸ ਤਰ੍ਹਾਂ ਤਾਰ ਲੈਣਾ, ਬਣਾਉਣਾ ਨਹੀਂ ਹੈਗਾ। ਤੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਦੇਣਾ। ਦੇਖੋ ਜੀ, ਆਪਾਂ ਇਸ ਤਰ੍ਹਾਂ ਲਵਾਂਗੇ ਕੁੰਡਾ, ਦੋ ਕੁੰਡੇ, ਦੋ ਦੋ ਕੁੰਡੇ ਹੀ ਬਣਾ ਲੈਣੇ ਆਪਾਂ ਤਿੰਨ ਕੁੰਡਿਆਂ ਤੋਂ। ਆਹ ਤਿੰਨ ਕੁੰਡੇ ਆ ਜਿਹੜੇ ਆਪਾਂ ਬਣਾਏ ਸੀਗੇ, ਦੋਵਾਂ ਤੋਂ ਤਿੰਨ। ਵਿਚਾਲੜਾ ਕੁੰਡਾ ਆਪਾਂ ਇਸ ਤਰ੍ਹਾਂ ਸਿਲਾਈ ਤੇ ਲੈ ਲੈਣਾ ਤਾਰ ਕੇ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦੇਣਾ। ਇਸ ਤਰ੍ਹਾਂ ਕਰਦੇ ਹੋਏ ਆਪਾਂ ਦੂਜੀ ਸਿਲਾਈ ਡਿਜ਼ਾਈਨ ਦੀ ਵੀ, ਡਿਜ਼ਾਈਨ ਦੀ ਦੂਜੀ ਸਿਲਾਈ ਆ ਤੇ ਇੱਥੋਂ ਲੈਂਦੇ ਤਾਂ ਆਪਣੀ ਛੇਵੀਂ ਸਿਲਾਈ ਹੈ ਜੀ ਇਹ।
ਨਹੀਂ ਜੀ, ਚੌਥੀ ਸਿਲਾਈ ਆਪਾਂ ਇੱਧਰ ਨੂੰ ਬਣਾਈ ਸੀ, ਪੰਜਵੀਂ ਤੇ ਛੇਵੀਂ, ਸੱਤਵੀਂ ਸਿਲਾਈ ਹੈ ਜੀ। ਹੁਣ ਆਪਾਂ ਪੂਰੀ ਸਿਲਾਈ ਉਲਟੀ ਬਣਾਉਣੀ ਆ। ਦੇਖੋ, ਸਾਰੇ ਕੁੰਡੇ ਆਪਾਂ ਪੁੱਠੇ ਬਣਾ ਲੈਣੇ ਆ। ਆਹ ਕੁੰਡਾ ਵੀ ਆਪਾਂ ਪੁੱਠਾ ਬਣਾ ਲੈਣਾ। ਹੁਣ ਆਪਾਂ ਵੀ ਸਿਲਾਈ ਸਿੱਧੀ ਬਣਾਵਾਂਗੇ। ਤੀਜੀ ਸਿਲਾਈ ਆਪਾਂ ਉਲਟੀ ਬਣਾਵਾਂਗੇ। ਚੌਥੀ ਸਿਲਾਈ ਆਪਾਂ ਫਿਰ ਤੋਂ ਸਿੱਧੀ ਬਣਾਵਾਂਗੇ। ਆਪਾਂ ਨੂੰ ਇੱਥੇ ਆਪਣਾ ਹਿਸਾਬ ਆ ਗਿਆ, ਨੀਚੇ ਵਾਲੀਆਂ ਸਿਲਾਈਆਂ ਦੇ ਵਿੱਚ ਥੋੜ੍ਹਾ ਜਿਹਾ ਪਤਾ ਨਹੀਂ ਲੱਗਦਾ ਸਿਲਾਈਆਂ ਕਿੰਨੀਆਂ। ਤੇ ਹੁਣ ਆਪਣੀ ਆ ਚੌਥੀ ਸਿਲਾਈ ਸਿੱਧੀ ਹੋ ਗਈ। ਪੰਜਵੀਂ ਸਿਲਾਈ 'ਚ ਆਪਾਂ ਡਿਜ਼ਾਈਨ ਸਟਾਰਟ ਕਰਾਂਗੇ। ਪੰਜਵੀਂ ਸਿਲਾਈ 'ਚ ਫਿਰ ਆਪਾਂ ਇਸ ਤਰ੍ਹਾਂ ਡਿਜ਼ਾਈਨ ਸਟਾਰਟ ਕਰਾਂਗੇ। ਦੋਵਾਂ ਤੋਂ ਤਿੰਨ ਬਣਾਵਾਂਗੇ ਪੰਜਵੀਂ ਸਿਲਾਈ 'ਚ, ਤੇ ਛੇਵੀਂ ਸਿਲਾਈ ਆਪਾਂ ਫਿਰ ਇਹਨਾਂ ਦੇ ਨੂੰ ਆਪਣਾ ਦੋ ਕੁੰਡੇ ਆਪਣੇ ਤਿੰਨਾਂ ਤੋਂ ਦੋ ਦੋ ਬਣਾਉਂਦੇ ਆਵਾਂਗੇ। ਤੇ ਛੇ ਛੇ ਸਿਲਾਈਆਂ ਦਾ ਡਿਜ਼ਾਈਨ ਹੈ ਜੀ। ਪਹਿਲਾਂ ਚਲੋ ਆਪਣੇ ਕੋਲੋਂ ਗਲਤੀ ਹੋ ਗਈ, ਮੈਂ ਸੱਤ ਨੇ ਆਹ ਨੀਚੇ ਵਾਲੀ ਸਿਲਾਈ ਜਿਹੜੀ ਆਪਾਂ ਪਾਈ ਸੀ ਉਹਦੇ ਹਿਸਾਬ ਨਾਲ ਸੱਤ ਹੋ ਗਈਆਂ ਆਪਣੀਆਂ, ਤੇ ਉਹ ਆਪਣੀਆਂ ਸਿਲਾਈਆਂ ਛੇ ਹੀ ਬਣਦੀਆਂ ਜੀ। ਮੰਨ ਲਓ ਜੀ ਆਪਾਂ ਦੋ ਡਿਜ਼ਾਈਨ ਬਣਾਏ ਆ ਤੇ ਛੇ ਛੇ ਸਿਲਾਈਆਂ ਜੀ ਆਪਣੀਆਂ ਡਿਜ਼ਾਈਨ ਦੀਆਂ। ਤੇ ਦੇਖੋ, ਦੋ ਡਿਜ਼ਾਈਨ ਬਣਾਏ ਇਸ ਤਰ੍ਹਾਂ ਬਣਦੇ, ਤੇ ਆਪਾਂ ਥੋੜ੍ਹਾ ਜ਼ਿਆਦਾ ਬਣਿਆ ਹੋਇਆ ਦਿਖਾਉਂਦੇ ਤੁਹਾਨੂੰ।
ਤਾਂ ਦੇਖੋ ਜੀ, ਇਸ ਤਰ੍ਹਾਂ ਬਣਦਾ ਇਹ ਡਿਜ਼ਾਈਨ। ਲਓ ਜੀ, ਇਸ ਤਰ੍ਹਾਂ ਲਸਰਾਂ ਸਿੱਧੀਆਂ ਸਿੱਧੀਆਂ ਲਾਈਨਾਂ ਬਣਦੀਆਂ। ਦੇਖੋ ਜੀ, ਬਹੁਤ ਸੋਹਣਾ ਬਣਦਾ ਡਿਜ਼ਾਈਨ ਤੇ ਬਹੁਤ ਸੌਖਾ ਵੀ ਹੈ ਤੇ ਸੋਹਣਾ ਵੀ ਲੱਗਦਾ ਜੀ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਆਪਣੇ ਚੈਨਲ ਨੂੰ ਸਪੋਰਟ ਕਰੋ ਜੀ, ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਜੀ, ਤੇ ਪਲੀਜ਼ ਤੁਸੀਂ ਆਪਣੇ ਚੈਨਲ ਨੂੰ ਸਪੋਰਟ ਕਰੋ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।